ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਵਿਧਾਨ ਸਭਾ ਦਾ ਬਜਟ ਇਜਲਾਸ ਅੱਜ ਸ਼ੁਰੂ ਹੋ ਗਿਆ। ਇਜਲਾਸ ਦੇ ਵਿੱਚ ਬਹੁਤ ਕੁਝ ਹੋਇਆ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਰ ਲਿਆ ਗਿਆ। ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਪੰਜਾਬ ਦਾ ਟਰਾਂਸਪੋਰਟ ਵਿਭਾਗ ਜਿਹੜਾ ਹੈ ਉਹਦਾ ਬਜਟ ਹਿਲਦਾ ਹੋਇਆ ਨਜ਼ਰ ਆ ਰਿਹਾ। ਸੋ ਆਓ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਦੀ ਸ਼ੁਰੂਆਤ ਹੋ ਗਈ ਹੈ ਔਰ ਸੈਸ਼ਨ ਦੀ ਸ਼ੁਰੂਆਤ ਹੋਈ ਹੈ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਭਾਸ਼ਣ ਦੇ ਨਾਲ। ਉਹਨਾਂ ਨੇ ਭਾਸ਼ਣ ਦਿੱਤਾ ਔਰ ਉਹਨਾਂ ਦੇ ਭਾਸ਼ਣ ਦੇ ਦਰਮਿਆਨ ਹੀ ਕਾਂਗਰਸ ਪਾਰਟੀ ਦੇ ਵੱਲੋਂ ਅੰਦਰ ਹੰਗਾਮਾ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ, ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਔਰ ਚੱਲਦੇ ਭਾਸ਼ਣ ਦੇ ਵਿੱਚ ਜਦੋਂ ਗਵਰਨਰ ਭਾਸ਼ਣ ਦੇ ਰਹੇ ਸੀ ਔਰ ਉਹਨਾਂ ਦੇ ਚੱਲਦੇ ਭਾਸ਼ਣ ਦੇ ਵਿੱਚ ਹੀ ਕਾਂਗਰਸ ਪਾਰਟੀ ਦੇ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਔਰ ਕਾਂਗਰਸ ਪਾਰਟੀ ਨੇ ਕਈ ਤਰੀਕੇ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਪਰ ਲਗਾਏ। ਪਹਿਲਾ ਇਲਜ਼ਾਮ ਸਭ ਤੋਂ ਪਹਿਲਾਂ ਉਹਨਾਂ ਨੇ ਇਹੀ ਕਿਹਾ ਕਿ ਕਿਸਾਨਾਂ ਨੂੰ ਘਰੇ ਬੁਲਾ ਕੇ ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਮੁੱਦਾ ਚੱਕਿਆ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਕਰਨਲ ਦੇ ਨਾਲ ਕੁੱਟਮਾਰ ਹੋਈ ਹੈ, ਉਸ ਨੂੰ ਲੈ ਕੇ ਉਹਨਾਂ ਨੇ ਮੁੱਦਾ ਚੱਕਿਆ ਔਰ ਕਾਂਗਰਸ ਪਾਰਟੀ ਦੇ ਵੱਲੋਂ ਬਾਹਰ ਆ ਕੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬਾਹਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਔਰ ਗੱਲਬਾਤ ਕਰਦਿਆਂ ਉਹਨਾਂ ਨੇ ਕਈ ਇਲਜ਼ਾਮ ਸੀਐਮ ਭਗਵੰਤ ਮਾਨ ਦੇ ਉੱਪਰ ਲਗਾਏ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਧਰਲੇ ਧਰਨੇ ਲਵਾਉਣ ਪਿੱਛੇ ਸੀਐਮ ਭਗਵੰਤ ਮਾਨ ਦਾ ਬਹੁਤ ਵੱਡਾ ਹੱਥ ਹੈ ਔਰ ਪਹਿਲਾਂ ਇਹਨਾਂ ਨੇ ਧਰਨੇ ਲਗਵਾਏ ਔਰ ਬਾਅਦ ਦੇ ਵਿੱਚ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਮਤਲਬ ਕਿ ਜੋ ਕੁਝ ਵੀ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਉੱਪਰ ਜੋ ਕੁਝ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਹੋਇਆ, ਉਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਇਹ ਕਿਸਾਨਾਂ ਦੀ ਪਿੱਠ ਦੇ ਵਿੱਚ ਇਹਨਾਂ ਲੋਕਾਂ ਨੇ ਛੁਰਾ ਮਾਰਿਆ। ਦੂਸਰੇ ਪਾਸੇ ਜਦੋਂ ਅੱਜ ਦੀ ਕਾਰਵਾਈ ਜਿਹੜੀ ਹੈ ਵਿਧਾਨ ਸਭਾ ਦੇ ਸੈਸ਼ਨ ਦੀ ਖਤਮ ਹੋਈ, ਉਸ ਤੋਂ ਬਾਅਦ ਹਰਪਾਲ ਚੀਮਾ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਨੇ ਵੱਡੇ ਫੈਸਲੇ ਕੀਤੇ ਨੇ ਅੱਜ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਦੂਜੇ ਰਾਜਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਅਪਰਾਧੀਆਂ ਨੂੰ ਹੁਣ ਪੰਜਾਬ ਦੇ ਵਿੱਚ ਵੀ ਲਿਆਂਦਾ ਜਾਏਗਾ ਔਰ ਉਹਨਾਂ ਨੇ ਨਾਲ ਕਈ ਤਰੀਕੇ ਦੇ ਤਰਕ ਦਿੱਤੇ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਕੱਤੀ ਹਜ਼ਾਰ ਦੇ ਕਰੀਬ ਜਿਹੜੇ ਮੁਲਜ਼ਮ ਨੇ ਉਹ ਹਿਰਾਸਤ ਦੇ ਵਿੱਚ ਲਏ ਹੋਏ ਨੇ, ਗ੍ਰਿਫਤਾਰ ਕੀਤੇ ਹੋਏ ਨੇ ਔਰ ਉਹਨਾਂ ਦੇ ਵਿੱਚ ਗਿਆਰਾਂ ਹਜ਼ਾਰ ਦੇ ਕਰੀਬ ਐਸੇ ਨੇ ਜਿਨ੍ਹਾਂ ਦੇ ਉੱਪਰ ਐਨਡੀਪੀਐਸ ਦੇ ਕੇਸ ਦਰਜ ਕੀਤੇ ਗਏ ਨੇ। ਸੋ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਰਪਾਲ ਚੀਮਾ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਸਟਾਰਟ ਹੋਇਆਗਾ, ਪਰ ਲੇਕਿਨ ਅੱਜ ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ, ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਪੰਜਾਬ ਦੀ ਉੱਨਤੀ ਨੂੰ ਲੈ ਕੇ, ਪੰਜਾਬ ਦੀ ਤਰੱਕੀ ਨੂੰ ਲੈ ਕੇ ਕੀਤੇ ਗਏ। ਸਭ ਤੋਂ ਕਾਫੀ ਲੰਬੇ ਅਰਸੇ ਤੋਂ ਜੇ ਮੈਂ ਗੱਲ ਕਰਾਂ, ਸੋਸ਼ਲ ਡਿਪਾਰਟਮੈਂਟ ਦੀ ਸੋਸ਼ਲ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੀਆਂ ਪੋਸਟਾਂ ਨੂੰ ਲੈ ਕੇ ਰੀਸਟਰਕਚਰਿੰਗ ਕੀਤੀ ਗਈ ਆ। ਗਰੁੱਪ ਏ ਦੀਆਂ ਪੋਸਟਾਂ ਜਿਹੜੀਆਂ ਕਾਫੀ ਅਰਸੇ ਤੋਂ ਖਾਲੀ ਵੀ ਰਹਿੰਦੀਆਂ ਸੀ, ਉਹਨਾਂ ਨੂੰ ਲੈ ਕੇ ਰੀਸਟਰਕਚਰਿੰਗ ਹੋਈ ਆ। ਇਹਦੇ ਨਾਲ ਦੀ ਨਾਲ ਦੂਸਰਾ ਅਹਿਮ ਮੁੱਦਾ ਜਿਹੜਾ ਸਾਹਮਣੇ ਸਾਡੇ ਸਾਹਮਣੇ ਆਇਆ ਕਿ ਪੰਜਾਬ ਪੰਜਾਬ ਰਾਜ ਦੇ ਅੰਦਰ ਜੇਲ੍ਹਾਂ ਦੇ ਅੰਦਰ ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ ਨੇਗੀਆਂ, ਜਿੱਥੇ ਮੈਂ ਸਮਝਦਾ ਅਪਰਾਧੀਆਂ ਨੂੰ ਬੰਦ ਕੀਤਾ ਜਾਂਦਾਗਾ, ਜਿਹੜੇ ਅਪਰਾਧੀ ਪੰਜਾਬ ਦੇ ਅੰਦਰ ਬਦਅਮਨੀ ਪੈਦਾ ਕਰਦੇ ਨੇ, ਜਿਹੜੇ ਪੰਜਾਬ ਦੇ ਅੰਦਰ ਲੋਕ ਲਾਅ ਐਂਡ ਆਰਡਰ ਨੂੰ ਖਰਾਬ ਕਰਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਂਦਾਗਾ। ਜੇ ਮੈਂ ਗੱਲ ਕਰਾਂ, ਲਗਭਗ ਇਕੱਤੀ ਹਜ਼ਾਰ ਤੋਂ ਉੱਪਰ ਜਿਹੜੇ ਕੈਦੀ ਨੇ ਉਹ ਇਸ ਸਮੇਂ ਬੰਦ ਨੇਗੇ ਔਰ ਦਸ ਹਜ਼ਾਰ ਤੋਂ ਉੱਪਰ, ਗਿਆਰਾਂ ਹਜ਼ਾਰ ਦੇ ਕਰੀਬ ਜਿਹੜੇ ਉਹ ਕੈਦੀ ਨੇ ਜਿਹੜੇ ਕਿ ਐਨਡੀਪੀਐਸ ਐਨਡੀਪੀਐਸ ਕੇਸਾਂ ਦੇ ਤਹਿਤ ਬੰਦ ਨੇਗੇ ਔਰ ਲਗਭਗ ਦੋ ਸੌ ਗੈਂਗਸਟਰ ਔਰ ਪਚੱਤਰ ਜਿਹੜੇ ਟੈਰਰਿਸਟ ਔਰ ਇੱਕ ਸੌ ਸੱਠ ਜਿਹੜੇ ਵੱਡੇ ਸਮਗਲਰ ਨੇਗੇ, ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇਗੇ। ਅੱਗੇ ਪਾਲਿਸੀ ਸੀ ਕਿ ਜਿਹੜੇ ਅਦਰ ਸਟੇਟਾਂ ਦੇ ਅੰਦਰ ਜਿਹੜੇ ਪੰਜਾਬ ਨੂੰ ਚਾਹੀਦੇ ਸੀ, ਜਿਹੜੇ ਕੁਝ ਕੈਦੀ ਪੰਜਾਬ ਦੇ ਅੰਦਰ ਜਿਹਦੀ ਲੋੜ ਹੁੰਦੀ ਸੀ ਟ੍ਰਾਇਲ ਚਲਾਉਣ ਦੇ ਲਈ ਜਾਂ ਪੰਜਾਬ ਦੇ ਜੇਲ੍ਹਾਂ 'ਚ ਲੈ ਕੇ ਆਉਣ ਲਈ ਜਾਂ ਦੂਸਰੇ ਸਟੇਟਾਂ ਦੇ ਜਿਹੜੇ ਪੰਜਾਬ 'ਚ ਬੰਦ ਹੁੰਦੇ ਸੀ ਉਹਨਾਂ ਨੂੰ ਲਿਜਾਣ ਲਈ ਕੋਈ ਪਾਲਿਸੀ ਹੈ ਨਹੀਂ ਸੀਗੀ। ਹੁਣ ਮੈਂ ਸਮਝਦਾ ਕਿ ਕੈਦੀਆਂ ਨੂੰ ਆਦਾਨ ਪ੍ਰਦਾਨ ਕਰਨ ਦੀ ਕੈਦੀਆਂ ਨੂੰ ਆਦਾਨ ਪ੍ਰਦਾਨ ਕਰਨ ਦੀ ਇੱਕ ਨਵੀਂ ਪਾਲਿਸੀ ਜਿਹੜੀ ਆ ਉਹ ਅੱਜ ਲਿਆਂਦੀ ਗਈ ਹੈ। ਇੱਕ ਵੱਡੀ ਸੋਧ ਜਿਹੜੀ ਆ ਉਹ ਜੇਲ੍ਹ ਡਿਪਾਰਟਮੈਂਟ 'ਚ ਹੋਈ ਹੈਗੀ। ਸੋ ਇਹਦੇ ਨਾਲ ਹੁਣ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਬੂ ਰੱਖਣ ਦੇ ਵਿੱਚ, ਖਾਸ ਕਰਕੇ ਜੇ ਮੈਂ ਗੱਲ ਕਰਾਂ ਗੈਂਗਸਟਰਾਂ ਨੂੰ ਕਾਬੂ ਰੱਖਣ ਦੇ ਵਿੱਚ ਔਰ ਟੈਰਰਿਸਟਾਂ ਨੂੰ ਕਾਬੂ ਰੱਖਣ ਦੇ ਵਿੱਚ ਔਰ ਜਿਹੜੇ ਹੋਰ ਖਤਰਨਾਕ ਅਪਰਾਧੀ ਨੇ ਉਹਨਾਂ ਨੂੰ ਕਾਬੂ ਰੱਖਣ ਦੇ ਵਿੱਚ ਵੱਡੀ ਜਿਹੜੀ ਭੂਮਿਕਾ ਸਰਕਾਰ ਨਿਭਾ ਸਕੂਗੀ ਔਰ ਬੜੇ ਅੱਛੇ ਤਰੀਕੇ ਨਾਲ ਲਾਗੂ ਕਰ ਸਕੂਗੀ। ਇਹਦੇ ਨਾਲ ਹੀ ਜਿਹੜੀਆਂ ਸਕੂਲ ਦੀਆਂ ਕਮੇਟੀਆਂ ਹੁੰਦੀਆਂ ਸੀ ਜਿਹੜੀਆਂ ਸਕੂਲ ਦੀਆਂ ਕਮੇਟੀਆਂ ਹੁੰਦੀਆਂ ਸੀ ਉਹਦੀ ਗਿਣਤੀ ਵਧਾ ਕੇ ਅਸੀਂ ਸੋਲਾਂ ਕੀਤੀ ਆ, ਜਿਹਦੇ ਵਿੱਚ ਬਾਰਾਂ ਜਿਹੜੇ ਵਿਅਕਤੀ ਨੇਗੇ ਉਹ ਪਰਿਵਾਰਕ ਬੱਚਿਆਂ ਦੇ ਪਰਿਵਾਰਕ ਮੈਂਬਰ ਹੋਇਆ ਕਰਨਗੇ, ਮਾਤਾ ਪਿਤਾ ਹੋਇਆ ਕਰਨਗੇ ਔਰ ਚਾਰ ਮੈਂਬਰ ਜਿਹੜੇ ਨੇਗੇ ਉਹ ਸਕੂਲ ਦੇ ਵੱਲੋਂ ਹੋਇਆ ਕਰਨਗੇ। ਔਰ ਉਹਦੇ ਵਿੱਚ ਇੱਕ ਇਹ ਅਪਾਇੰਟਮੈਂਟ ਆ ਕਿ ਜਿਹੜਾ ਉਸ ਇਲਾਕੇ ਦਾ ਐਮਐਲਏ ਆ, ਉਸ ਇਲਾਕੇ ਦਾ ਪ੍ਰਤੀਨਿਧ ਆ ਜਾਂ ਲੋਕਲ ਬਾਡੀ ਆ, ਉਹ ਵੀ ਆਪਣਾ ਇੱਕ ਨੁਮਾਇੰਦਾ ਜਿਹੜਾ ਉਹ ਭੇਜ ਸਕੂਗਾ, ਤਾਂ ਕਿ ਲੋਕਲ ਨੁਮਾਇੰਦੇ ਨੂੰ, ਚਾਹੇ ਉਹ ਐਮਸੀ ਆ ਜਾਂ ਐਮਐਲਏ ਸਾਹਿਬਾਨ ਆ, ਉਹਨੂੰ ਪਤਾ ਲੱਗ ਸਕੇ ਕਿ ਸਕੂਲ ਦੇ ਅੰਦਰ ਕਿਹੜੀਆਂ-ਕਿਹੜੀਆਂ ਘਾਟਾਂ ਨੇ, ਉਹਦੀ ਅਪਾਇੰਟਮੈਂਟ ਕੀਤੀ ਆ। ਪਰ ਲੇਕਿਨ ਜਿਹੜਾ ਚੇਅਰਮੈਨ ਹੋਇਆ ਕਰੂਗਾ ਉਸ ਐਮਐਸਸੀ ਦਾ, ਉਹ ਮੈਂ ਸਮਝਦਾ ਮਾਪਿਆਂ 'ਚ ਹੋਇਆ ਕਰੂਗਾ, ਜਿਹੜਾ ਵਾਈਸ ਚੇਅਰਮੈਨ ਹੋਇਆ ਕਰੂਗਾ ਔਰ ਦੂਸਰੇ ਸਾਈਡ ਤੋਂ ਹੋਇਆ ਕਰੂਗਾ। ਇਹ ਵੀ ਇੱਕ ਮੈਂ ਸਮਝਦਾ ਵੱਡਾ ਜਿਹੜੀ ਅਮੈਂਡਮੈਂਟ ਆ ਉਹ ਵੀ ਪੰਜਾਬ ਸਰਕਾਰ ਨੇ ਕੀਤੀ ਆ। ਔਰ ਇਸ ਤੋਂ ਬਿਨਾਂ ਪੰਜਾਬ ਤੀਰਥ ਯਾਤਰਾ ਸਮਿਤੀ ਦੇ ਚੇਅਰਮੈਨ ਔਰ ਨਾਲ ਦੀ ਨਾਲ ਜਿਹੜਾ ਸਲਾਹਕਾਰ ਆ ਪੰਜਾਬ ਵਿਰਾਸਤ ਅਤੇ ਸੈਰ ਸਪਾਟਾ ਪ੍ਰਮੋਸ਼ਨ ਬੋਰਡ, ਉਹ ਦੋਨਾਂ ਜਿਹੜੇ ਅਸੀਂ ਹੁਣੇ-ਹੁਣੇ ਉਹਨਾਂ ਦੇ ਚੇਅਰਮੈਨ ਨਿਯੁਕਤ ਕੀਤੇ ਨੇ, ਉਹਨਾਂ ਦੀਆਂ ਕੁਝ ਟਰਮ ਐਂਡ ਕੰਡੀਸ਼ਨ ਜਿਹੜੀਆਂ ਅੱਜ ਨਿਰਧਾਰਤ ਕੀਤੀਆਂ ਨੇ, ਜਿਨ੍ਹਾਂ ਵਿੱਚ ਦੋਨਾਂ ਦਾ ਜਿਹੜੀ ਆ ਕੋਈ ਵੀ ਆਨਰੇਰੀਅਮ ਨਾ ਲੈਣ ਦਾ ਫੈਸਲਾ ਕੀਤਾ, ਨਾ ਚੇਅਰਮੈਨ ਸਾਹਿਬ, ਦੋਨਾਂ ਦੇ ਚੇਅਰਮੈਨ ਸਾਹਿਬਾਨ ਵੱਲੋਂ, ਪਰ ਲੇਕਿਨ ਹੋਰ ਕਾਫੀ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਦਾ ਪ੍ਰਬੰਧ ਜਿਹੜਾ ਅੱਜ ਪ੍ਰਬੰਧ ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਹੋਇਆਗਾ। ਸੋ ਇਹ ਅੱਜ ਦੇ ਅਹਿਮ ਫੈਸਲੇ ਪੰਜਾਬ ਕੈਬਨਿਟ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੀਤੇ ਨੇ, ਜਿਨ੍ਹਾਂ ਨਾਲ ਮੈਂ ਸਮਝਦਾ ਪੰਜਾਬ ਅੱਗੇ ਵਧੂਗਾ, ਪੰਜਾਬ ਤਰੱਕੀ ਕਰੂਗਾ। ਔਰ ਹੁਣ ਆਪਾਂ ਗੱਲ ਕਰੀਏ ਜੇ ਪੰਜਾਬ ਦੇ ਵਿਧਾਨ ਸਭਾ ਦੇ ਅੱਜ ਦੇ ਸੈਸ਼ਨ ਦੀ। ਅੱਜ ਪੰਜਾਬ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਆ ਔਰ ਕਿਉਂਕਿ ਬਜਟ ਸੈਸ਼ਨ ਸਟਾਰਟ ਹੋ ਚੁੱਕਿਆ, ਅੱਜ ਤੋਂ ਲੈ ਕੇ ਅਠਾਈ ਤਰੀਕ ਤੱਕ ਪੰਜਾਬ ਦਾ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਚੱਲਣਾਗਾ। ਔਰ ਇਸ ਸੈਸ਼ਨ ਦੇ ਦੌਰਾਨ ਜਿੱਥੇ ਪੰਜਾਬ ਦਾ ਬਜਟ ਪੇਸ਼ ਹੋਊਗਾ ਔਰ ਬਹੁਤ ਸਾਰੇ ਐਕਟ ਜਿਹੜੇ ਨੇਗੇ ਉਹ ਵੀ ਬਣਾਏ ਜਾਣਗੇ, ਬਹੁਤ ਸਾਰੇ ਕਾਨੂੰਨ ਨੇ ਜਿਹੜੇ ਉਹ ਵੀ ਬਣਾਏ ਜਾਣਗੇ ਔਰ ਸਾਰੇ ਵਿਧਾਇਕ ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਇਕ ਜਿਹੜੇ ਨੇਗੇ ਉਹ ਆਪਣੇ ਆਪਣੇ ਇਲਾਕੇ ਦੀ ਗੱਲ ਆਪਣੇ ਸਵਾਲ ਜਵਾਬਾਂ ਦੇ ਰਾਹੀਂ ਆਪਣੇ ਉਹਨਾਂ ਸਾਰੇ ਐਕਟਾਂ ਤੇ ਔਰ ਪੰਜਾਬ ਦੇ ਜੋ ਅੱਜ ਗਵਰਨਰ ਐਡਰੈਸ ਹੋਇਆਗਾ, ਜੋ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਦਾ ਵਰਣਨ ਜਿਹੜਾ ਅੱਜ ਮਾਨਯੋਗ ਪੰਜਾਬ ਦੇ ਗਵਰਨਰ, ਪੰਜਾਬ ਦੇ ਰਾਜਪਾਲ ਸਾਹਿਬ ਨੇ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਕੀਤਾਗਾ, ਉਹਨਾਂ ਸਾਰੀਆਂ ਪ੍ਰਾਪਤੀਆਂ ਨੂੰ ਲੈ ਕੇ ਜਿਹੜੀ ਚਰਚਾ ਗੀ ਉਹ ਪੰਜਾਬ ਦੀ ਵਿਧਾਨ ਸਭਾ ਦੇ ਸਦਨ ਤੇ ਹੋਣੀ ਆ। ਕਿਉਂਕਿ ਅੱਜ ਮਾਨਯੋਗ ਗਵਰਨਰ ਸਾਹਿਬ ਨੇ ਬਹੁਤ ਅੱਛੇ ਤਰੀਕੇ ਦੇ ਨਾਲ, ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਜੋ ਪ੍ਰਾਪਤੀਆਂ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ, ਜੋ ਪ੍ਰਾਪਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਮੇਂ 'ਚ ਕੀਤੀਆਂ ਨੇ, ਉਹਨਾਂ ਦਾ ਵਰਣਨ, ਉਹਨਾਂ ਦਾ ਲੇਖਾ ਜੋਖਾ ਪੰਜਾਬ ਦੀ ਵਿਧਾਨ ਸਭਾ 'ਚ ਰੱਖਿਆ ਕਿ ਕਿਸ ਤਰ੍ਹਾਂ ਪੰਜਾਬ ਜਿਹੜਾ ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ, ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਸਿਹਤ ਸੇਵਾਵਾਂ ਦੇ ਖੇਤਰ ਦੇ ਅੰਦਰ, ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਮੈਂ ਸਮਝਦਾ ਸਾਡੀ ਕਿਸਾਨੀ ਦੇ ਖੇਤਰ ਦੇ ਵਿੱਚ, ਖੇਤੀਬਾੜੀ ਦੇ ਸੈਕਟਰ ਦੇ ਖੇਤਰ ਦੇ ਅੰਦਰ, ਕਿਸ ਤਰ੍ਹਾਂ ਪੰਜਾਬ ਦੇ ਅੰਦਰ ਲਗਭਗ ਪੰਜਾਹ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਕੇ ਅੱਜ ਸਰਕਾਰ ਲੋਕਾਂ ਦੇ ਵਿਚਕਾਰ ਆ। ਇਹ ਵੱਡੀਆਂ ਪ੍ਰਾਪਤੀਆਂ ਦਾ ਜ਼ਿਕਰ ਜਿਹੜਾ ਅੱਜ ਪੰਜਾਬ ਦੇ ਅੰਦਰ ਹੋਇਆਗਾ। ਕਿਸ ਤਰ੍ਹਾਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨੂੰ ਨੱਬੇ ਪ੍ਰਤੀਸ਼ਤ ਜਿਹੜੀ ਬਿਜਲੀ ਆ ਉਹ ਮੁਫਤ ਪ੍ਰਦਾਨ ਕੀਤੀ ਆ। ਅੱਜ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਇਹਨਾਂ ਪ੍ਰਾਪਤੀਆਂ ਦਾ ਜ਼ਿਕਰ ਜਿਹੜਾ ਅੱਜ ਦੀ ਵਿਧਾਨ ਸਭਾ ਦੇ ਅੰਦਰ ਮਾਨਯੋਗ ਗਵਰਨਰ ਸਾਹਿਬ ਨੇ ਕੀਤਾ ਗਾ। ਔਰ ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਸਪੋਰਟਸ ਦੀ, ਇਸ ਤੋਂ ਜੇ ਮੈਂ ਗੱਲ ਕਰਾਂ ਬਿਨਾਂ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਦਾ ਐਲਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾਗਾ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਕੀਤਾਗਾ, ਇੱਕ ਵੱਡੀ ਜੰਗ ਜਿਹੜੀ ਆ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਚੱਲ ਰਹੀ ਆ। ਇਹ ਸਾਰੀਆਂ ਤਮਾਮ ਗੱਲਾਂ ਨੂੰ ਲੈ ਕੇ ਜਿਹੜੀ ਆ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇਸ ਕਿਤਾਬ ਦੇ ਰੂਪ ਦੇ ਅੰਦਰ ਇੱਕ ਅੱਛਾ ਭਾਸ਼ਣ ਜਿਹੜਾ ਮਾਨਯੋਗ ਗਵਰਨਰ ਸਾਹਿਬ ਨੇ ਪੜ੍ਹਿਆਗਾ। ਪਰ ਲੇਕਿਨ ਸਾਡੀਆਂ ਕੁਝ ਆਪੋਜੀਸ਼ਨ ਦੇ ਧਿਰਾਂ, ਬਹੁਤ ਸਾਰੀਆਂ ਧਿਰਾਂ ਜਿਹੜੀਆਂ ਸੀਗੀਆਂ, ਉਹ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਬੈਠ ਕੇ ਉਹਨਾਂ ਨੇ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਸੁਣਿਆ। ਔਰ ਮੈਂ ਸਮਝਦਾ ਜਿਹੜੀਆਂ ਧਿਰਾਂ ਬੈਠੀਆਂ ਸੀਗੀਆਂ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾਗਾ ਕਿ ਉਹ ਸਾਰਥਕ ਬਹਿਸ 'ਚ ਹਿੱਸਾ ਲੈਣਾ ਚਾਹੁੰਦੀਆਂ ਨਹੀਂ।
ਉਹ ਕੰਸਟਰਕਟਿਵ ਭੂਮਿਕਾ ਜਿਹੜੀ ਜਿਹੜੀ ਆਪੋਜੀਸ਼ਨ ਦੀ ਕੰਸਟਰਕਟਿਵ ਭੂਮਿਕਾ ਹੁੰਦੀ ਆ, ਉਹਨੂੰ ਨਿਭਾਉਣਾ ਚਾਹੁੰਦੀਆਂ ਨੇਗੀਆਂ, ਪਰ ਲੇਕਿਨ ਜਿਹੜੀ ਮੇਨ ਆਪੋਜੀਸ਼ਨ ਆ, ਉਹ ਕਿਤੇ ਨਾ ਕਿਤੇ ਡਿਸਟਰੈਕਸ਼ਨ ਪੈਦਾ ਕਰਨਾ ਚਾਹੁੰਦੀ ਹੈ, ਕਿਤੇ ਨਾ ਕਿਤੇ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ। ਇਸੇ ਗੱਲ ਕਰਕੇ ਉਹਨੇ ਵਾਕਆਊਟ ਕੀਤਾ। ਪਰ ਲੇਕਿਨ ਅਸੀਂ ਹਮੇਸ਼ਾ ਹੀ ਕੰਸਟਰਕਟਿਵ ਭੂਮਿਕਾ ਦਾ welcome ਕਰਦੇ ਹਾਂ। ਅਸੀਂ ਹਮੇਸ਼ਾ ਹੀ ਜਿਹੜੇ ਅੱਛੇ ਸੁਝਾਅ ਹੁੰਦੇ ਨੇਗੇ, ਉਹਨਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਜਿਹੜੀ ਆ ਹਮੇਸ਼ਾ welcome ਕਰਦੀ।
ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਹਰਪਾਲ ਚੀਮਾ ਹੁਣਾਂ ਦੇ ਵੱਲੋਂ ਆਪਦੀ ਸਰਕਾਰ ਦੇ ਵੱਲੋਂ ਲਏ ਗਏ ਫੈਸਲਿਆਂ ਦੇ ਵੇਰਵੇ ਦਿੱਤੇ ਗਏ। ਦੂਸਰੇ ਪਾਸੇ ਜਦੋਂ ਅੱਜ ਇਹ ਬਜਟ ਇਜਲਾਸ ਸ਼ੁਰੂ ਹੋਣਾ ਸੀ ਤੇ ਜਿੰਨੀਆਂ ਵੀ ਸਿਆਸੀ ਆਗੂ ਸੀ, ਵਿਧਾਇਕ ਸੀ, ਜਦੋਂ ਉਹ ਸੰਸਦ ਭਵਨ ਤੱਕ ਪਹੁੰਚ ਰਹੇ ਸੀ, ਉਹਨਾਂ ਦੇ ਵੱਲੋਂ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਸ ਮੌਕੇ ਦੇ ਉੱਪਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਨਵਿੰਦਰ ਸਿੰਘ ਗਿਆਸਪੁਰਾ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਮੀਡੀਆ ਅਦਾਰਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਸਰਕਾਰ ਦੇ ਵੱਲੋਂ ਪਹਿਲਾਂ ਆਪ ਹੀ ਕਿਸਾਨਾਂ ਦੇ ਨਾਲ ਧਰਨਿਆਂ ਦੇ ਵਿੱਚ ਜਾ ਕੇ ਬੈਠਿਆ ਜਾਂਦਾ ਸੀ ਔਰ ਅੱਜ ਤੁਸੀਂ ਉਹਨਾਂ ਹੀ ਕਿਸਾਨਾਂ ਦੇ ਖਿਲਾਫ ਹੋ ਗਏ ਹੋ, ਉਹਨਾਂ ਦੇ ਧਰਨਿਆਂ ਨੂੰ ਚੁਕਾ ਦਿੱਤਾ। ਤੇ ਗਿਆਸਪੁਰਾ ਉਹਨਾਂ ਦੇ ਵੱਲੋਂ ਦੋ ਤਿੰਨ ਗੱਲਾਂ ਐਸੀਆਂ ਕਰ ਦਿੱਤੀਆਂ ਗਈਆਂ ਜਿਨ੍ਹਾਂ ਨੂੰ ਲੈ ਕੇ ਹੁਣ ਸਾਰੇ ਪਾਸੇ ਚਰਚਾ ਦਾ ਦੌਰ ਸ਼ੁਰੂ ਹੋ ਗਿਆ। ਉਹਨਾਂ ਨੇ ਕਿਹਾ ਕਿ ਕਿਸਾਨ ਆਪ ਚਾਹੁੰਦੇ ਸੀ ਕਿ ਸਾਨੂੰ ਆ ਕੇ ਕੋਈ ਉਠਾਏ। ਇਹ ਗਿਆਸਪੁਰਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ। ਕਹਿੰਦੇ ਕਿ ਕਿਸਾਨਾਂ ਦੇ ਵਿੱਚ ਏਕਾ ਹੀ ਨਹੀਂ ਸੀ, ਕਿਸਾਨ ਤਾਂ ਆਪ ਉਹਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੁੱਟਬਾਜ਼ੀ ਹੋਈ ਪਈ ਆ ਉਸ ਨੂੰ ਲੈ ਕੇ ਕਿਸਾਨ ਲੰਬੇ ਸਮੇਂ ਤੋਂ ਬੈਠੇ ਸੀ, ਪਰ ਉਹਨਾਂ ਨੂੰ ਕੋਈ ਉੱਠਣ ਦਾ ਰਾਹ ਹੀ ਨਹੀਂ ਸੀ ਮਿਲ ਰਿਹਾ। ਇਸ ਕਰਕੇ ਉਹ ਕਹਿੰਦੇ ਕਿ ਕਿਸਾਨ ਆਪ ਚਾਹੁੰਦੇ ਸੀ ਕਿ ਕੋਈ ਸਾਨੂੰ ਆ ਕੇ ਇੱਥੋਂ ਚੁੱਕੇ। ਔਰ ਉਹਨਾਂ ਨੇ ਕਿਹਾ ਕਿ ਲੰਮੇ ਸਮੇਂ ਤੋਂ ਉਹ ਧਰਨੇ ਚੁੱਕਣ ਦੇ ਲਈ ਜਿਹੜੇ ਉਦਯੋਗਪਤੀ ਸੀ, ਪੰਜਾਬ ਦੇ ਲੋਕ ਸੀ, ਉਹ ਮੰਗ ਕਰ ਰਹੇ ਸੀ। ਅਸੀਂ ਤਾਂ ਲੋਕਾਂ ਦੀ ਗੱਲ ਨੂੰ ਸੁਣਿਆ, ਲੋਕਾਂ ਦੇ ਵੱਲੋਂ ਜਿਹੜੇ ਜਿਹੜੀ ਚੀਜ਼ ਦੀ ਮੰਗ ਕੀਤੀ ਜਾ ਰਹੀ ਸੀ ਅਸੀਂ ਉਹ ਸੁਣੀ ਆ ਔਰ ਕਿਸਾਨਾਂ ਨੂੰ ਅਸੀਂ ਧੱਕੇ ਦੇ ਨਾਲ ਨਹੀਂ ਚੱਕਿਆ। ਕਿਸਾਨਾਂ ਨੂੰ ਅਸੀਂ ਬੜੇ ਠਰਮੇ ਦੇ ਨਾਲ ਉਹਨਾਂ ਦੇ ਨਾਲ ਸਹਿਮਤੀ ਬਣਾਉਣ ਤੋਂ ਬਾਅਦ ਹੀ ਉਹਨਾਂ ਨੂੰ ਚੱਕਿਆ, ਉਹਨਾਂ ਦੇ ਨਾਲ ਧੱਕਾ ਨਹੀਂ ਕੀਤਾ ਗਿਆ। ਹਾਲਾਂਕਿ ਕੁਝ ਤਸਵੀਰਾਂ ਐਸੀਆਂ ਸਾਹਮਣੇ ਅਜੇ ਤੱਕ ਵੀ ਆ ਰਹੀਆਂ ਨੇ ਜਿਹੜੀਆਂ ਦੇਖ ਕੇ ਤੁਸੀਂ ਸਪਸ਼ਟ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਬੁਲਡੋਜ਼ਰ ਕਾਰਵਾਈ ਹੋਈ ਹੈ, ਕਿਸਾਨਾਂ ਦੀਆਂ ਟਰਾਲੀਆਂ ਨੁਕਸਾਨੀਆਂ ਗਈਆਂ ਨੇ, ਉੱਥੇ ਹੋਰ ਬਹੁਤ ਤਰੀਕੇ ਦਾ ਨੁਕਸਾਨ ਹੋਇਆ, ਇਵਨ ਕਿ ਟਰਾਲੀਆਂ ਨੂੰ ਜਿੱਥੇ ਲਿਜਾ ਕੇ ਇਕੱਠੀਆਂ ਕਰਕੇ ਰੱਖਿਆ ਗਿਆ। ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਇੱਕ ਆਪਣਾ ਆਧਾਰ ਕਾਰਡ ਲੈ ਕੇ ਆਓ ਔਰ ਨਾਲ ਦੋ ਗਵਾਹ ਲੈ ਕੇ ਆਓ, ਆਪ ਦਾ ਸਮਾਨ ਜਿੱਥੇ ਇਕੱਠਾ ਥਾਂ ਦੇ ਉੱਤੇ ਸਾਰਾ ਰੱਖਿਆ ਹੋਇਆ, ਜਿੱਥੇ ਟਰਾਲੀਆਂ ਜਾਂ ਹੋਰ ਬਹੁਤ ਸਾਰਾ ਸਮਾਨ, ਕਿਉਂਕਿ ਕਈ ਟਰਾਲੀਆਂ ਦੇ ਵਿੱਚ ਵਾਸ਼ਿੰਗ ਮਸ਼ੀਨਾਂ ਤੱਕ ਪਈਆਂ ਸੀ, ਏਸੀ ਤੱਕ ਪਏ ਸੀ, ਸੋ ਉਹ ਸਾਰਾ ਸਮਾਨ ਇੱਕ ਥਾਂ ਦੇ ਉੱਤੇ ਇਕੱਠਾ ਕਰਕੇ ਰੱਖ ਦਿੱਤਾ ਗਿਆ ਔਰ ਬਹੁਤ ਸਾਰਾ ਸਮਾਨ ਨੁਕਸਾਨਿਆ ਵੀ ਗਿਆ ਹੈ। ਜਦੋਂ ਇਹ ਕਾਰਵਾਈਆਂ ਹੁੰਦੀਆਂ ਨੇ ਤੇ ਇਹ ਨਹੀਂ ਸਰਕਾਰ ਜਾਂ ਬੁਲਡੋਜ਼ਰ ਦੇਖਦਾ ਵੀ ਕਿਸੇ ਦਾ ਭਾਈ ਏਸੀ ਆ ਗਿਆ ਮੂਹਰੇ ਤੇ ਇਹਨੂੰ ਆਰਾਮ ਨਾਲ ਚੱਕ ਲਈਏ, ਬਾਕੀ ਕੋਈ ਗੱਲ ਨਹੀਂ, ਸਾਰਾ ਕੁਝ ਖਿੱਚ ਕੇ ਲੈ ਜਾਂਗੇ। ਸੋ ਸਾਰੀਆਂ ਚੀਜ਼ਾਂ ਇਕੱਠੀਆਂ ਖਿੱਚੀਆਂ ਜਾਂਦੀਆਂ ਨੇ। ਸੋ ਇੱਕ ਥਾਂ ਦੇ ਉੱਤੇ ਜਿੱਥੇ ਸਾਰਾ ਸਮਾਨ ਰੱਖਿਆ ਹੋਇਆ, ਹੁਣ ਕਿਸਾਨ ਚਾਹੁੰਦੇ ਕਿ ਸਾਡਾ ਸਮਾਨ ਜਲਦੀ ਤੋਂ ਜਲਦੀ ਦਿੱਤਾ ਜਾਵੇ, ਦੂਸਰੇ ਸਾਈਡ ਤੇ ਕਿਸਾਨ ਕਹਿ ਰਹੇ ਨੇ ਕਿ ਸਾਡਾ ਜਲਦੀ ਤੋਂ ਜਲਦੀ ਸਾਡੇ ਆਗੂਆਂ ਨੂੰ ਰਿਹਾ ਕੀਤਾ ਜਾਵੇ। ਪਰ ਜਿਹੜਾ ਸਮਾਨ ਲੈਣਾ ਉਹਦੇ ਲਈ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਇੱਕ ਆਧਾਰ ਕਾਰਡ, ਦੋ ਗਵਾਹ ਲੈ ਕੇ ਆਓ ਤੇ ਆਪਣਾ ਸਮਾਨ ਦੇਖ ਕੇ ਲੈ ਜਾਓ। ਪਰ ਸਮਾਨ ਹੁਣ ਅੱਜ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਉਸ ਵੀਡੀਓ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਵੀਡੀਓ ਦੇ ਵਿੱਚ ਜੋ ਦੇਖਣ ਨੂੰ ਮਿਲ ਰਿਹਾ ਕਿ ਕੁਝ ਲੋਕਾਂ ਦੇ ਵੱਲੋਂ ਕਿਸਾਨਾਂ ਦਾ ਸਮਾਨ ਉੱਥੋਂ ਚੋਰੀ ਕੀਤਾ ਜਾ ਰਿਹਾ। ਸੋ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਅਸੀਂ ਇਸ ਚੀਜ਼ ਦਾ ਕਦੇ ਵੀ ਅੰਦਾਜ਼ਾ ਨਹੀਂ ਸੀ ਲਗਾ ਸਕਦੇ ਕਿ ਕਿਸਾਨਾਂ ਦੇ ਨਾਲ ਪਹਿਲਾਂ ਧੱਕਾ ਹੋਏਗਾ, ਫਿਰ ਉਹਨਾਂ ਦਾ ਸਮਾਨ ਵੀ ਚੋਰੀ ਹੋਏਗਾ। ਸੋ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਸ ਚੀਜ਼ ਦੇ ਉੱਤੇ ਉਹਨਾਂ ਨੇ ਤੰਜ ਕੱਸਿਆ ਔਰ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਕੁਝ ਕਰਵਾਇਆ ਜਾਏਗਾ, ਇਹਦਾ ਇਹਦੀ ਅਸੀਂ ਕਦੇ ਉਮੀਦ ਨਹੀਂ ਸੀ ਕੀਤੀ। ਦੂਸਰੇ ਪਾਸੇ ਅੱਜ ਇਹ ਵਿਧਾਨ ਸਭਾ ਦੇ ਵਿੱਚ ਇਹ ਸਾਰਾ ਕੁਝ ਰਿਹਾ ਜਿਹਦਾ ਅਸੀਂ ਜ਼ਿਕਰ ਕੀਤਾ। ਦੂਸਰੇ ਪਾਸੇ ਪੰਜਾਬੀ ਅਦਾਕਾਰ, ਲੇਖਕ ਤੇ ਸਿਆਸਤ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਤੰਜ ਕੱਸਣ ਵਾਲੇ ਇੱਕ ਐਸੇ ਅਦਾਕਾਰ ਨੇ ਪੰਜਾਬੀ, ਕਿਉਂਕਿ ਸੀਐਮ ਭਗਵੰਤ ਮਾਨ ਵੀ ਪਿਛਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਲਈ ਜਾਣੇ ਜਾਂਦੇ ਸੀ, ਕਿਉਂਕਿ ਸਿਆਸਤ ਦੇ ਉੱਪਰ ਜਾਂ ਸਿਆਸਤਦਾਨਾਂ ਦੇ ਉੱਪਰ ਉਹ ਜਿਹੜੇ ਵਿਅੰਗ ਕੱਸਦੇ ਸੀ, ਤੰਜ ਕੱਸਦੇ ਸੀ, ਇਸ ਕਰਕੇ ਉਹਨਾਂ ਦੀ ਸ਼ੈਲੀ ਨੂੰ ਬਹੁਤ ਪਸੰਦ ਕੀਤਾ ਜਾਂਦਾ ਸੀ। ਸੋ ਅੱਜ ਦੇ ਸਮੇਂ ਦੇ ਵਿੱਚ ਵੀ ਇੱਕ ਐਸਾ ਹੀ ਕਲਾਕਾਰ ਹੈ ਜਿਹੜਾ ਵਿਅੰਗ ਵੀ ਕੱਸਦਾ ਹੈ, ਲੇਖਕ ਵੀ ਹੈ, ਸਿਆਸਤ ਦੇ ਉੱਤੇ ਟਿੱਪਣੀਆਂ ਵੀ ਕਰਦਾ ਹੈ। ਅਸੀਂ ਗੱਲ ਕਰ ਰਹੇ ਹਾਂ ਹਾਸਰਸ ਕਲਾਕਾਰ ਨੇ ਗੁਰਚੇਤ ਚਿੱਤਰਕਾਰ। ਉਹਨਾਂ ਦੇ ਵੱਲੋਂ ਸਮੇਂ-ਸਮੇਂ ਦੇ ਉੱਪਰ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਕੋਈ ਨਾ ਕੋਈ ਪੋਸਟ ਪਾਈ ਜਾਂਦੀ ਹੈ। ਇੱਕ ਉਹਨਾਂ ਨੇ ਪੋਸਟ ਪਾਈ ਹੈ ਜਿਹੜੀ ਇਸ ਟਾਈਮ ਵਾਇਰਲ ਹੋ ਰਹੀ ਹੈ। ਉਸ ਪੋਸਟ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸ਼ੰਭੂ ਬਾਰਡਰ ਖੁੱਲ ਚੁੱਕਾ ਹੈ, ਕਿਸੇ ਵੀ ਵੇਲੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲ ਸਕਦੀ ਹੈ, ਇਸ ਕਰਕੇ ਤੁਸੀਂ ਤਿਆਰ ਬਰ ਤਿਆਰ ਰਹੋ, ਧਿਆਨ ਰੱਖਿਓ ਨੌਜਵਾਨੋ, ਕਿਤੇ ਸੋ ਨਾ ਜਾਇਓ, ਜਾਗਦੇ ਰਹੋ। ਸੋ ਇਹ ਇੱਕ ਟਿੱਪਣੀ ਕੀਤੀ, ਵਿਅੰਗ ਕੱਸਿਆ ਸਰਕਾਰ ਦੇ ਉੱਪਰ। ਇਸ ਪੋਸਟ ਨੂੰ ਤੁਸੀਂ ਜੇ ਦੁਬਾਰਾ ਸੁਣੋਗੇ ਤੇ ਤੁਸੀਂ ਇਸ ਨੂੰ ਰਿਲੇਟ ਕਰ ਸਕੋਗੇ ਸਰਕਾਰ ਦੇ ਬਿਆਨਾਂ ਦੇ ਨਾਲ। ਉਹ ਕਹਿੰਦੇ ਕਿ ਸ਼ੰਭੂ ਬਾਰਡਰ ਖੁੱਲ ਚੁੱਕਾ ਹੈ, ਕਿਸੇ ਵੀ ਵੇਲੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲ ਸਕਦੀ ਹੈ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਧਰਨਾ ਸਾਨੂੰ ਇਸ ਕਰਕੇ ਚੁਕਵਾਉਣਾ ਪਿਆ ਕਿਉਂਕਿ ਪੰਜਾਬ ਦੇ ਵਿੱਚ ਉਦਯੋਗਪਤੀ ਜਿਹੜੇ ਨੇ, ਉਦਯੋਗਿਕ ਖੇਤਰ ਹੈ, ਉੱਥੇ ਨਵੇਂ-ਨਵੇਂ ਵਸੀਲੇ ਨਹੀਂ ਆ ਪਾ ਰਹੇ। ਜੇ ਉਦਯੋਗਪਤੀਆਂ ਦਾ ਕੰਮ ਠੱਪ ਹੋ ਜਾਏਗਾ ਤੇ ਅਸੀਂ ਨਵੀਆਂ ਨੌਕਰੀਆਂ ਨੌਜਵਾਨਾਂ ਨੂੰ ਕਿਵੇਂ ਦੇਵਾਂਗੇ? ਸੋ ਉਹਨਾਂ ਨੇ ਕਿਹਾ ਕਿ ਬਾਰਡਰ ਬੰਦ ਸੀ, ਇਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਸੀ। ਸੋ ਗੁਰਚੇਤ ਚਿੱਤਰਕਾਰ ਨੇ ਕਿਹਾ ਕਿ ਬਾਰਡਰ ਖੁੱਲ ਗਿਆ ਤੇ ਕਿਸੇ ਵੀ ਟਾਈਮ ਤੁਹਾਨੂੰ ਨੌਕਰੀ ਜਿਹੜੀ ਆ ਉਹ ਮਿਲ ਸਕਦੀ ਹੈ। ਸੋ ਸਰਕਾਰ ਦੇ ਉੱਪਰ ਤੰਜ ਕੱਸਿਆ ਔਰ ਇਹ ਪੋਸਟ ਜਿਹੜੀ ਆ ਹੁਣ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਚੋਣਾਂ ਹਾਰਨ ਤੋਂ ਬਾਅਦ ਸਾਰੀ ਸਿਆਸੀ ਜਿਹੜੀ ਧਿਰ ਹੈ ਆਮ ਆਦਮੀ ਪਾਰਟੀ ਦੀ, ਦਿੱਲੀ ਦੇ ਸਿਆਸਤਦਾਨ ਨੇ, ਉਹਨਾਂ ਦੇ ਵੱਲੋਂ ਰੁਖ ਕਰ ਲਿਆ ਗਿਆ ਪੰਜਾਬ ਵੱਲ ਦਾ। ਪਿਛਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਇੱਥੇ ਪਹੁੰਚੇ ਸੀ, ਮਨੀਸ਼ ਸਿਸੋਦੀਆ ਗੇੜੇ ਮਾਰ ਗਏ ਨੇ, ਹੋਰ ਵੀ ਕਈ ਆਗੂ ਦਿੱਲੀ ਤੋਂ ਪੰਜਾਬ ਦਾ ਰੁਖ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਪੂਰੇ ਦੇਸ਼ ਦੇ ਵਿੱਚੋਂ ਸਿਰਫ ਇੱਕੋ ਹੀ ਸੂਬਾ ਹੈ ਜਿੱਥੇ ਆਪ ਦੀ ਸਰਕਾਰ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦਾ ਧਿਆਨ, ਆਮ ਆਦਮੀ ਪਾਰਟੀ ਦੇ ਆਗੂਆਂ ਦਾ ਧਿਆਨ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵੱਲ ਹੈ। ਸੋ ਇੱਕ ਹੁਣ ਨਵਾਂ ਐਲਾਨ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਆਪਣੇ ਆਗੂਆਂ ਨੂੰ ਨਵੇਂ-ਨਵੇਂ ਸੂਬਿਆਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨੇ। ਸੋ ਪੰਜਾਬ ਦੇ ਲਈ ਕਿਹਦੀ ਕਿਹਦੀ ਜ਼ਿੰਮੇਵਾਰੀ, ਪੰਜਾਬ ਦੇ ਵਿੱਚ ਕਿਹਨੂੰ ਕਿਹਨੂੰ ਜ਼ਿੰਮੇਵਾਰੀ ਦਿੱਤੀ ਹੈ, ਜਿਸ ਨੂੰ ਲੈ ਕੇ ਪੂਰੇ ਹੁਣ ਮੀਡੀਆ ਅਦਾਰਿਆਂ ਦੇ ਵਿੱਚ ਔਰ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਮਨੀਸ਼ ਸਿਸੋਦੀਆ ਨੂੰ ਆਪ ਪੰਜਾਬ ਦੇ ਨਵੇਂ ਇੰਚਾਰਜ ਨਿਯੁਕਤ ਕਰ ਦਿੱਤਾ ਗਿਆ ਹੈ। ਮਤਲਬ ਕਿ ਸੂਬਾ ਪ੍ਰਧਾਨ ਜਿਹੜਾ ਹੁੰਦਾ ਹੈ, ਮੰਨ ਲਓ ਸੂਬਾ ਪ੍ਰਧਾਨ ਅਮਨ ਅਰੋੜਾ ਨੇ, ਅਮਨ ਅਰੋੜਾ ਤੋਂ ਬਾਅਦ ਜੇਕਰ ਹੁਣ ਕੋਈ ਪੂਰਾ ਇੰਚਾਰਜ ਜਿਹੜਾ ਬਣਾ ਦਿੱਤਾ ਗਿਆ, ਨਵੇਂ ਇੰਚਾਰਜ ਬਣਾਇਆ ਗਿਆ ਮਨੀਸ਼ ਸਿਸੋਦੀਆ ਨੂੰ, ਔਰ ਕਿਹਾ ਜਾਂਦਾ ਹੈ ਕਿ ਪ੍ਰਧਾਨ ਤੋਂ ਬਾਅਦ ਮਤਲਬ ਸਭ ਤੋਂ ਜ਼ਿਆਦਾ ਪਾਵਰ ਫਿਰ ਇੰਚਾਰਜ ਦੀ ਹੋ ਜਾਂਦੀ ਹੈ। ਪ੍ਰਧਾਨ ਤੇ ਇੰਚਾਰਜ ਦੀ ਸੇਮ ਪਾਵਰ ਵੀ ਤੁਸੀਂ ਕਹਿ ਸਕਦੇ ਹੋ। ਸੋ ਮਨੀਸ਼ ਸਿਸੋਦੀਆ ਨੂੰ ਨਵੇਂ ਇੰਚਾਰਜ ਲਗਾ ਦਿੱਤਾ ਗਿਆ ਔਰ ਨਾਲ ਉਹਨਾਂ ਦੇ ਸਤਿੰਦਰ ਜੈਨ ਨੂੰ ਉਹਨਾਂ ਦੇ ਸਹਿ ਇੰਚਾਰਜ ਦੇ ਵਜੋਂ ਪੰਜਾਬ ਦੇ ਵਿੱਚ ਨਿਯੁਕਤ ਕਰ ਦਿੱਤਾ ਗਿਆ। ਮਤਲਬ ਇਹਨਾਂ ਆਗੂਆਂ ਦੇ ਨਾਲ ਹੁਣ ਫਿਰ ਤੋਂ ਫਿਰ ਤੋਂ ਤੁਸੀਂ ਵੱਡੀ ਸੁਰੱਖਿਆ, ਜ਼ੈਡ ਪਲੱਸ ਸਿਕਿਉਰਿਟੀ ਵੀ ਦੇਖ ਸਕਦੇ ਹੋ, ਜ਼ੈਡ ਸਿਕਿਉਰਿਟੀ ਦੇਖ ਸਕਦੇ ਹੋ, ਮਤਲਬ ਸਿਕਿਉਰਿਟੀ ਵੀ ਮਿਲੇਗੀ। ਹੁਣ ਇਹਨਾਂ ਦੇ ਰਹਿਣ ਸਹਿਣ ਦਾ ਵਧੀਆ ਪੰਜਾਬ ਦੇ ਵਿੱਚ ਕਾਰਜਕਾਰ ਵੀ ਜਿਹੜਾ ਸੂਬਾ ਸਰਕਾਰ ਦੇਖੇਗੀ। ਸੋ ਇਸ ਨੂੰ ਲੈ ਕੇ ਹੁਣ ਨਵੀਂ ਚਰਚਾ ਚੱਲ ਪਈ ਹੈ ਕਿ ਜਦੋਂ ਤੋਂ ਚੋਣਾਂ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਹਾਰੀ ਹੈ, ਜਿੰਨੇ ਵੀ ਵੱਡੇ ਆਗੂ ਨੇ ਉਹਨਾਂ ਦੀਆਂ ਡਿਊਟੀਆਂ ਹੀ ਪੰਜਾਬ ਦੇ ਵਿੱਚ ਲਗਾਈਆਂ ਜਾ ਰਹੀਆਂ ਨੇ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ, ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੇ ਭੂਪੇਸ਼ ਬਘੇਲ ਉਹਨਾਂ ਦੀ ਡਿਊਟੀ ਪੰਜਾਬ ਦੇ ਵਿੱਚ ਐਜ਼ ਏ ਇੰਚਾਰਜ ਲਗਾਈ ਹੈ। ਉਹ ਭਾਜਪਾ ਦੇ ਵੱਲੋਂ ਕਈ ਉਹਨਾਂ ਦੇ ਐਸੇ ਇੰਚਾਰਜ ਲਗਾਏ ਜਾਂਦੇ ਨੇ ਜਿਹੜੇ ਸਾਊਥ ਇੰਡੀਆ ਦੇ ਵੀ ਹੁੰਦੇ ਕਈ ਵਾਰ। ਸੋ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕਿਸੇ ਸਿਆਸੀ ਪਾਰਟੀ ਦੇ ਵੱਲੋਂ ਇੰਚਾਰਜ ਜਾਂ ਸਹਿ ਇੰਚਾਰਜ ਲਗਾਏ ਗਏ ਨੇ, ਪਰ ਨਾਮ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ। ਇਹ ਦੋ ਵਿਅਕਤੀ ਉਹ ਨੇ ਜਿਨ੍ਹਾਂ ਦੇ ਉੱਪਰ ਮਨੀਸ਼ ਸਿਸੋਦੀਆ ਦੇ ਉੱਪਰ ਸ਼ਰਾਬ ਘੁਟਾਲੇ ਦੇ ਕੇਸ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ ਔਰ ਦੂਸਰੇ ਪਾਸੇ ਸਤਿੰਦਰ ਜੈਨ ਮਨੀ ਲਾਂਡਰਿੰਗ ਦਾ ਮਾਮਲਾ ਉਹਨਾਂ ਦੇ ਉੱਤੇ ਚੱਲ ਰਿਹਾ ਔਰ ਦੋਵੇਂ ਜ਼ਮਾਨਤ ਦੇ ਉੱਤੇ ਬਾਹਰ ਨੇ। ਸੋ ਇਸ ਕਰਕੇ ਇਹ ਇਹ ਸਵਾਲ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਉਹਨਾਂ ਲੋਕਾਂ ਨੂੰ ਪੰਜਾਬ ਦੀ ਹੁਣ ਬਾਗਡੋਰ ਜਿਹੜੀ ਹੈ ਸੰਭਾਲ ਦਿੱਤੀ ਗਈ ਹੈ, ਮਤਲਬ ਪੰਜਾਬ ਦੀ, ਪੰਜਾਬ ਆਮ ਆਦਮੀ ਪਾਰਟੀ ਦੀ। ਸੋ ਉਹ ਹੁਣ ਪੰਜਾਬ ਦੇ ਵਿੱਚ ਕੰਮ ਦੇਖਣਗੇ ਔਰ ਸਤਾਈ ਦੀਆਂ ਚੋਣਾਂ ਦੇ ਲਈ ਇੱਥੇ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਉਧਰ ਨੂੰ ਕੰਮ ਕਰਦੇ ਹੋਏ ਨਜ਼ਰ ਆਣਗੇ। ਪਰ ਇਹ ਦੋਵੇਂ ਨਾਮਾਂ ਦੇ ਨਾਲ ਇੱਕ ਵਾਰ ਸਿਆਸਤ ਪੰਜਾਬ ਦੇ ਵਿੱਚ ਫਿਰ ਤੋਂ ਭਖ ਗਈ ਹੈ। ਕਿਸਾਨਾਂ ਦੇ ਉੱਪਰ ਸਖਤ ਕਾਰਵਾਈ ਕਰਨ ਤੋਂ ਬਾਅਦ ਜਿੱਥੇ ਆਮ ਆਦਮੀ ਪਾਰਟੀ ਨੂੰ ਕਿਸਾਨਾਂ ਦੇ ਵੱਲੋਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਐਸਕੇਐਮ ਭਾਰਤ ਨੂੰ ਇੱਕ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ। ਐਸਕੇਐਮ ਭਾਰਤ ਉਹੀ ਜਿਹਦੇ ਨਾਲ ਤਿੰਨ ਮਾਰਚ ਨੂੰ ਜਦੋਂ ਸੀਐਮ ਭਗਵੰਤ ਮਾਨ ਦੀ ਬੈਠਕ ਹੋਈ ਸੀ ਔਰ ਉਸ ਬੈਠਕ ਦੇ ਵਿੱਚ ਥੋੜੀ ਤਲਖੀ ਹੋ ਗਈ ਸੀ, ਉਹੀ ਵਾਲੀ ਐਸਕੇਐਮ ਭਾਰਤ। ਸੋ ਉਹਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਅੱਜ ਸ਼ਾਮ ਦਾ ਸਮਾਂ ਦਿੱਤਾ ਗਿਆ ਸੀ ਔਰ ਸ਼ਾਮ ਨੂੰ ਗੁਰਮੀਤ ਖੁੱਡੀਆਂ ਖੇਤੀਬਾੜੀ ਮੰਤਰੀ ਨੇ ਉਹਨਾਂ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ। ਉਹਨਾਂ ਨੇ ਉਹਨਾਂ ਕਿਸਾਨਾਂ ਦੇ ਨਾਲ ਬੈਠਕ ਕਰਨੀ ਸੀ। ਬੈਠਕ ਕਰਨ ਦਾ ਕਾਰਨ ਇਹ ਸੀ ਕਿ ਛੱਬੀ ਮਾਰਚ ਨੂੰ ਜਿੱਦਣ ਵਿੱਤ ਮੰਤਰੀ ਦੇ ਵੱਲੋਂ ਬਜਟ ਪੜ੍ਹਿਆ ਜਾਏਗਾ, ਬਜਟ ਪੇਸ਼ ਕੀਤਾ ਜਾਏਗਾ ਸੂਬੇ ਦੇ ਸਾਹਮਣੇ, ਉਸ ਦਿਨ ਇਸ ਕਿਸਾਨ ਜਥੇਬੰਦੀ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਜਾ ਕੇ ਵਿਧਾਨ ਸਭਾ ਦਾ ਘਿਰਾਓ ਕਰਾਂਗੇ। ਸੋ ਇਸ ਕਰਕੇ ਇਹਨਾਂ ਦੇ ਨਾਲ ਪਹਿਲਾਂ ਬੈਠਕ ਕਰਕੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਇਹ ਚਾਹੁੰਦੀ ਸੀ ਕਿ ਉਹ ਉਸ ਆਪਣੇ ਪ੍ਰੋਗਰਾਮ ਨੂੰ ਟਾਲ ਦੇਣ, ਮੁਲਤਵੀ ਕਰ ਦੇਣ, ਜੋ ਉਹਨਾਂ ਦੇ ਨਾਲ ਗੱਲਬਾਤ ਹੋ ਸਕਦੀ ਹੈ ਉਸ ਗੱਲਬਾਤ ਨੂੰ ਕਰ ਲਿਆ ਜਾਏ। ਸੋ ਅੱਜ ਬੈਠਕ ਹੋਣੀ ਸੀ। ਸਵੇਰੇ ਇੱਕ ਖਬਰ ਸਾਹਮਣੇ ਆਈ ਕਿ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੀ ਜਥੇਬੰਦੀ ਹੈ ਬੀਕੇਯੂ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਨਾਂ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਸ ਬੈਠਕ ਦੇ ਵਿੱਚ ਨਹੀਂ ਜਾਵਾਂਗੇ। ਜੋਗਿੰਦਰ ਸਿੰਘ ਉਗਰਾਹਾਂ ਨੇ ਖਦਸ਼ਾ ਜ਼ਾਹਰ ਕੀਤਾ, ਕਹਿੰਦੇ ਪੰਜਾਬ ਸਰਕਾਰ ਦੀ ਮਨਸ਼ਾ ਦੇ ਉੱਤੇ ਸਾਨੂੰ ਸ਼ੰਕਾ ਹੈ। ਸ਼ੰਕਾ ਇਸ ਕਰਕੇ ਹੈ, ਉਹ ਕਹਿੰਦੇ ਸਾਨੂੰ ਬੈਠਕ ਦੇ ਲਈ ਸੱਦਿਆ, ਸਾਨੂੰ ਬੈਠਕ ਦੇ ਵਿੱਚ ਜਾਣ ਦੇ ਲਈ ਕੋਈ ਦਿੱਕਤ ਨਹੀਂ ਹੈ, ਕਿਉਂਕਿ ਮਸਲੇ ਹੱਲ ਬੈਠਕਾਂ ਦੇ ਨਾਲ ਹੀ ਹੋਣਗੇ, ਮੀਟਿੰਗਾਂ ਦੇ ਨਾਲ ਹੀ ਹੋਣਗੇ। ਪਰ ਸ਼ੰਕਾ ਇਸ ਕਰਕੇ ਹੈ, ਪਹਿਲੀ ਗੱਲ ਤਾਂ ਜਿਹੜੇ ਸਾਡੇ ਆਗੂ ਤੁਸੀਂ ਹਿਰਾਸਤ ਦੇ ਵਿੱਚ ਲਏ ਹੋਏ ਨੇ, ਉਹਨਾਂ ਆਗੂਆਂ ਨੂੰ ਛੱਡੋ। ਦੂਸਰੇ ਨੰਬਰ ਤੇ ਉਹਨਾਂ ਦਾ ਜਿਹੜਾ ਸਮਾਨ ਤੁਸੀਂ ਜ਼ਬਤ ਕਰਕੇ ਰੱਖਿਆ, ਉਹਨਾਂ ਦਾ ਸਮਾਨ ਛੱਡੋ। ਤੀਸਰੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਬੈਠਕ ਦੇ ਵਿੱਚ ਆਉਣ ਦੇ ਲਈ ਤਿਆਰ ਹਾਂ, ਪਰ ਸਾਨੂੰ ਖਦਸ਼ਾ ਹੈ ਕਿਤੇ ਬਾਕੀ ਕਿਸਾਨਾਂ ਦੇ ਵਾਂਗੂ ਸਾਨੂੰ ਵੀ ਗ੍ਰਿਫਤਾਰ ਨਾ ਕਰ ਲਓ, ਸਾਨੂੰ ਵੀ ਹਿਰਾਸਤ ਦੇ ਵਿੱਚ ਨਾ ਲੈ ਲਓ। ਮਨਸ਼ਾ ਦੇ ਉੱਤੇ ਸ਼ੰਕਾ ਜ਼ਾਹਰ ਕੀਤਾ ਉਹਨਾਂ ਨੇ, ਕਹਿੰਦੇ ਸਾਨੂੰ ਖਦਸ਼ਾ ਹੈ ਕਿ ਅੱਜ ਸਾਨੂੰ ਵੀ ਮੀਟਿੰਗ ਦੇ ਉੱਤੇ ਬੁਲਾ ਕੇ ਹੋ ਸਕਦਾ ਕਿ ਚੰਡੀਗੜ੍ਹ ਦੇ ਵਿੱਚ ਫਿਰ ਸਾਨੂੰ ਵੀ ਗ੍ਰਿਫਤਾਰ ਨਾ ਕਰ ਲਿਆ ਜਾਵੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਡੀ ਜਥੇਬੰਦੀ ਅੱਜ ਦੀ ਇਸ ਬੈਠਕ ਦੇ ਵਿੱਚ ਨਹੀਂ ਜਾਏਗੀ। ਫਿਰ ਚਰਚਾ ਇਹ ਚੱਲ ਪਈ ਕਿ ਹੁਣ ਕੀ ਹੋਏਗਾ। ਫਿਰ ਗੁਰਮੀਤ ਖੁੱਡੀਆਂ ਉਹਨਾਂ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ, ਕਹਿੰਦੇ ਕਿ ਐਸਾ ਕੁਝ ਨਹੀਂ ਹੋਏਗਾ, ਕਿਸੇ ਦੀ ਗ੍ਰਿਫਤਾਰੀ ਨਹੀਂ ਹੋਏਗੀ, ਕਿਸਾਨ ਆਗੂਆਂ ਨੂੰ ਬੈਠਕ ਦੇ ਲਈ ਆਉਣਾ ਚਾਹੀਦਾ ਹੈ। ਪਰ ਅੱਜ ਕਿਸਾਨ ਕਿਸਾਨ ਆਗੂਆਂ ਦੀ ਇੱਕ ਆਪਸ ਦੇ ਵਿੱਚ ਬੈਠਕ ਵੀ ਹੋਈ। ਉਸ ਬੈਠਕ ਦੇ ਵਿੱਚ ਫਿਰ ਇਹ ਫੈਸਲਾ ਕੀਤਾ ਗਿਆ, ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਛੱਬੀ ਮਾਰਚ ਵਾਲਾ ਜਿਹੜਾ ਸਾਡਾ ਚੰਡੀਗੜ੍ਹ ਕੂਚ ਦਾ ਪ੍ਰੋਗਰਾਮ ਸੀ, ਉਸ ਨੂੰ ਅਸੀਂ ਟਾਲ ਦਿੰਨੇ ਹਾਂ। ਉਹਨੂੰ ਟਾਲ ਦਿੱਤਾ ਹੈ। ਹੁਣ ਕਿਸਾਨ ਛੱਬੀ ਤਰੀਕ ਨੂੰ ਚੰਡੀਗੜ੍ਹ ਵੱਲ ਕੂਚ ਨਹੀਂ ਕਰਨਗੇ। ਕਿਸਾਨਾਂ ਨੇ ਆਪਣੇ ਪ੍ਰੋਗਰਾਮ ਨੂੰ ਟਾਲ ਦਿੱਤਾ ਹੈ। ਪਰ ਨਾਲ ਹੀ ਪੂਰੀ ਐਸਕੇਐਮ ਦੇ ਵੱਲੋਂ ਇਹ ਫੈਸਲਾ ਕਰ ਲਿਆ ਗਿਆ ਹੈ ਕਿ ਜਿਵੇਂ ਜੋਗਿੰਦਰ ਸਿੰਘ ਉਗਰਾਹਾਂ ਔਰ ਉਹਨਾਂ ਦੀ ਜਥੇਬੰਦੀ ਇਸ ਬੈਠਕ ਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਨਹੀਂ ਜਾਏਗੀ, ਪੂਰੀ ਐਸਕੇਐਮ ਨੇ ਇਹ ਫੈਸਲਾ ਕਰ ਲਿਆ ਕਿ ਕੋਈ ਵੀ ਜਥੇਬੰਦੀ, ਕੋਈ ਵੀ ਆਗੂ ਅੱਜ ਸ਼ਾਮ ਵਾਲੀ ਬੈਠਕ ਦੇ ਵਿੱਚ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਏਗਾ। ਸੋ ਕਿਸਾਨਾਂ ਨੇ ਗੱਲਬਾਤ ਤੋਂ ਸਾਫ਼ ਮਨਾ ਕਰ ਦਿੱਤਾ ਹੈ, ਪਰ ਕਿਸਾਨਾਂ ਨੇ ਨਾਲ ਇਹ ਜ਼ਰੂਰ ਕਹਿ ਦਿੱਤਾ ਕਿ ਛੱਬੀ ਵਾਲਾ ਜਿਹੜਾ ਸਾਡਾ ਮੋਰਚਾ ਸੀ ਚੰਡੀਗੜ੍ਹ ਕੂਚ ਦਾ, ਉਸ ਨੂੰ ਅਸੀਂ ਟਾਲ ਰਹੇ ਹਾਂ। ਚੌਵੀ ਮਾਰਚ ਨੂੰ, ਚੌਵੀ ਅੱਜ ਇੱਕੀ ਮਾਰਚ ਹੋ ਗਈ, ਚੌਵੀ ਮਾਰਚ ਨੂੰ ਕਿਸਾਨਾਂ ਦੀ ਇੱਕ ਹੋਰ ਬੈਠਕ ਹੋਏਗੀ, ਉਸ ਦੇ ਵਿੱਚ ਉਹ ਆਪਣੇ ਅਗਲੇ ਪ੍ਰੋਗਰਾਮ ਉਲੀਕਣਗੇ ਔਰ ਅਠਾਈ ਮਾਰਚ ਨੂੰ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਕਈ ਥਾਵਾਂ ਦੇ ਵਿੱਚ ਦੇ ਉੱਤੇ ਜਾ ਕੇ ਪ੍ਰਦਰਸ਼ਨ ਕੀਤੇ ਜਾਣਗੇ। ਇਹ ਕਿਸਾਨਾਂ ਦੇ ਵੱਲੋਂ ਫਿਲਹਾਲ ਤੱਕ ਅੱਜ ਦੀ ਬੈਠਕ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ। ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਸ਼ੁਰੂ ਹੋ ਗਿਆ ਔਰ ਇਸ ਇਜਲਾਸ ਦੇ ਵਿੱਚ, ਇਸ ਬਜਟ ਸੈਸ਼ਨ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਦੀਆਂ ਨਿਗਾਹਾਂ ਰਹਿਣਗੀਆਂ ਕਿ ਕਾਰੋਬਾਰੀਆਂ ਦੇ ਲਈ ਕਿੰਨਾ ਬਜਟ ਰੱਖਿਆ ਜਾਂਦਾ ਹੈ, ਸਿੱਖਿਆ ਖੇਤਰ ਦੇ ਵਿੱਚ ਕਿੰਨਾ ਬਜਟ ਰੱਖਿਆ ਜਾਂਦਾ ਸਰਕਾਰ ਦੇ ਵੱਲੋਂ, ਸਿਹਤ ਵਿਭਾਗ ਦੇ ਲਈ ਕਿੰਨਾ ਬਜਟ ਰੱਖਿਆ ਜਾਂਦਾ। ਸੋ ਤਮਾਮ ਐਸੇ ਵਿਭਾਗ ਹੁੰਦੇ ਨੇ ਜਿਨ੍ਹਾਂ ਦੇ ਲਈ ਵੱਖ-ਵੱਖ ਸਮਿਆਂ ਦੇ ਉੱਤੇ, ਵੱਖ-ਵੱਖ ਥਾਵਾਂ ਦੇ ਉੱਤੇ ਬਜਟ ਜਿਹੜਾ ਉਹ ਰੱਖਿਆ ਜਾਏਗਾ ਕਿ ਇਸ ਸਾਲ ਦੇ ਵਿੱਚ, ਅਗਲੇ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦੇ ਵਿੱਤੀ ਸਾਲ ਦੇ ਵਿੱਚ ਸਰਕਾਰ ਕਿਸ ਵਿਭਾਗ ਨੂੰ ਕਿੰਨਾ ਖਰਚਾ ਕਰੇਗੀ, ਕਿਸ ਵਿਭਾਗ ਦੇ ਉੱਪਰ ਕਿੰਨਾ ਪੈਸਾ ਲਗਾਏਗੀ, ਉਹ ਬਜਟ ਰੱਖਣਾ ਹੁੰਦਾ। ਸੋ ਪਿਛਲਿਆਂ ਸਮਿਆਂ ਦੇ ਵਿੱਚ ਸਰਕਾਰ ਦੇ ਵੱਲੋਂ ਜਿਹੜਾ ਅਸੀਂ ਟਰਾਂਸਪੋਰਟ ਵਿਭਾਗ ਦੀ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਮੁਫਤ ਬੱਸ ਸਰਵਿਸ ਨੇ ਟਰਾਂਸਪੋਰਟ ਦਾ ਜਿਹੜਾ ਬਜਟ ਹੈ ਉਹ ਲੀਹੋਂ ਲਾਹ ਦਿੱਤਾ ਹੈ। ਲੀਹੋਂ ਕਿਵੇਂ ਲਾਹ ਦਿੱਤਾ ਹੈ? ਦਰਅਸਲ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਮਹਿਲਾਵਾਂ ਦੀ ਜਿਹੜੀ ਬੱਸ ਯਾਤਰਾ ਜਿਹੜੀ ਆ ਉਹ ਫ੍ਰੀ ਹੈ, ਉਸ ਬੱਸ ਯਾਤਰਾ ਦੇ ਨਾਲ ਟਰਾਂਸਪੋਰਟ ਵਿਭਾਗ ਦੇ ਉੱਪਰ ਬਹੁਤ ਬੋਝ ਪਿਆ ਹੋਇਆ ਹੈ ਔਰ ਪੂਰਾ ਬਜਟ ਜਿਹੜਾ ਹੈ ਹਿੱਲ ਚੁੱਕਾ ਹੈ ਟਰਾਂਸਪੋਰਟ ਵਿਭਾਗ ਦਾ। ਦਰਅਸਲ ਬਜਟ ਇਜਲਾਸ ਦੇ ਵਿੱਚ ਅਲਾਟ ਕੀਤੀ ਗਈ ਜਿਹੜੀ ਰਕਮ ਸੀ, ਜਿਹੜਾ ਬਜਟ ਸੀ, ਉਹ ਚਾਰ ਸੌ ਪੰਜਾਹ ਕਰੋੜ ਰੁਪਏ ਪੰਜਾਬ ਸਰਕਾਰ ਨੇ ਰੱਖਿਆ ਸੀ ਟਰਾਂਸਪੋਰਟ ਵਿਭਾਗ ਦੇ ਲਈ। ਖਰਚੇ ਕਿੰਨੇ ਹੋ ਗਏ? ਅੱਠ ਸੌ ਕਰੋੜ ਦੇ। ਸਾਢੇ ਚਾਰ ਸੌ ਕਰੋੜ ਰੱਖਿਆ ਸੀ, ਅੱਠ ਸੌ ਕਰੋੜ ਖਰਚ ਹੋ ਚੁੱਕਾ ਹੈ। ਸੋ ਬਹੁਤ ਵੱਡਾ ਬੋਝ ਜਿਹੜਾ ਟਰਾਂਸਪੋਰਟ ਵਿਭਾਗ ਦੇ ਉੱਪਰ ਪਿਆ ਹੋਇਆ ਹੈ ਔਰ ਦੱਸਿਆ ਜਾ ਰਿਹਾ, ਅੰਕੜਿਆਂ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਰੋਜ਼ਾਨਾ ਤਿੰਨ ਲੱਖ ਔਰਤਾਂ ਮੁਫਤ ਬੱਸ ਸਰਵਿਸ ਪੰਜਾਬ ਦੇ ਵਿੱਚ ਕਰ ਰਹੀਆਂ ਨੇ, ਤਿੰਨ ਲੱਖ ਔਰਤਾਂ ਹਰ ਦਿਨ। ਔਰ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅੰਕੜੇ ਜਿਹੜੇ ਸਾਹਮਣੇ ਆਏ ਨੇ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਗਿਆਰਾਂ ਕਰੋੜ ਔਰਤਾਂ ਨੇ ਇਸ ਸਹੂਲਤ ਦਾ ਫਾਇਦਾ ਲਿਆ ਹੈ। ਮਤਲਬ ਸਿੱਧੇ ਤੌਰ ਦੇ ਉੱਤੇ ਟਰਾਂਸਪੋਰਟ ਵਿਭਾਗ ਦੇ ਉੱਪਰ ਇਹਦਾ ਖਰਚਾ ਜਿਹੜਾ ਪਿਆ ਹੈ, ਪਰ ਟਰਾਂਸਪੋਰਟ ਵਿਭਾਗ ਨੂੰ ਪੈਸੇ ਪੇ ਨਹੀਂ ਕੀਤੇ ਜਾ ਰਹੇ। ਵਿੱਤ ਜਿਹੜਾ ਮੰਤਰਾਲਾ ਹੈ, ਵਿੱਤ ਮੰਤਰਾਲਾ ਪੰਜਾਬ ਦਾ, ਉਹਦੇ ਧਿਆਨ ਦੇ ਵਿੱਚ ਸਾਰੀ ਗੱਲ ਹੈ। ਦਰਅਸਲ ਇਸ ਜਿਹੜੇ ਪੈਸੇ ਨੂੰ ਟਰਾਂਸਪੋਰਟ ਵਿਭਾਗ ਨੂੰ ਕਿਹਨੇ ਦੇਣੇ, ਉਹ ਦੇਣੇ ਆ ਸਮਾਜਿਕ ਸੁਰੱਖਿਆ ਤੇ ਮਹਿਲਾ ਤੇ ਬਾਲ ਬਾਲ ਵਿਭਾਗ ਰਾਹੀਂ। ਇਹ ਬਜਟ ਜਿਹੜਾ ਹੈ ਇਸ ਦੇ ਵਿੱਚ ਵਾਧੂ ਇਹਨੂੰ ਵਧਾਉਣ ਦੇ ਲਈ ਤਜਵੀਜ਼ ਜਿਹੜੀ ਰੱਖੀ ਗਈ ਹੈ ਔਰ ਇਸੇ ਵਿਭਾਗ ਦੇ ਵੱਲੋਂ ਟਰਾਂਸਪੋਰਟ ਵਿਭਾਗ ਨੂੰ ਇਹਦੀ ਅਦਾਇਗੀ ਜਿਹੜੀ ਆ ਕੀਤੀ ਜਾਣੀ ਹੈ, ਪਰ ਅਦਾਇਗੀ ਅਜੇ ਤੱਕ ਨਹੀਂ ਕੀਤੀ ਗਈ ਕਿਉਂਕਿ ਉਹਨਾਂ ਦੇ ਕੋਲ ਬਜਟ ਤੋਂ ਵੀ ਉੱਪਰ ਦਾ ਜਿਹੜਾ ਖਰਚਾ ਹੋ ਗਿਆ ਉਹ ਉਸ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਹਾਲਾਂਕਿ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਕਿ ਅਸੀਂ ਇਹਦੇ ਤੇ ਚਰਚਾ ਕਰ ਰਹੇ ਹਾਂ, ਵਿੱਤ ਵਿਭਾਗ ਦੇ ਅਸੀਂ ਧਿਆਨ ਦੇ ਵਿੱਚ ਇਹ ਚੀਜ਼ਾਂ ਲਿਆ ਦਿੱਤੀਆਂ ਨੇ, ਪਰ ਹੁਣ ਇਸ ਵਾਰ ਜੇ ਇਸ ਬਜਟ ਦੇ ਵਿੱਚ ਇਸ ਬਜਟ ਦੇ ਵਿੱਚ ਵਾਧਾ ਨਹੀਂ ਕੀਤਾ ਜਾਂਦਾ ਤੇ ਟਰਾਂਸਪੋਰਟ ਵਿਭਾਗ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਔਰ ਟਰਾਂਸਪੋਰਟ ਵਿਭਾਗ ਇਸ ਸੰਬੰਧੀ ਆਪਣੀ ਮੰਗ ਬਾਰ-ਬਾਰ ਸਮਿਆਂ-ਸਮਿਆਂ ਦੇ ਉੱਤੇ ਉਠਾਉਂਦਾ ਵੀ ਨਜ਼ਰ ਆਉਂਦਾ। ਪਰ ਹੁਣ ਦੇਖਣਾ ਹੋਏਗਾ ਕਿ ਮੁਫਤ ਬੱਸ ਸਰਵਿਸ ਦਾ ਜਿਹੜਾ ਲੀਹੋਂ ਲਿਥਿਆ ਹੋਇਆ ਇਹ ਬਜਟ ਹੈ ਉਹ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਮੈਨੇਜ ਕਰਦੀ ਹੈ ਔਰ ਛੱਬੀ ਤਰੀਕ ਨੂੰ ਜਿਹੜਾ ਬਜਟ ਪੇਸ਼ ਕੀਤਾ ਜਾਏਗਾ ਉਸ ਦੇ ਵਿੱਚ ਟਰਾਂਸਪੋਰਟ ਵਿਭਾਗ ਦੇ ਲਈ ਸਰਕਾਰ ਦੇ ਵੱਲੋਂ ਕੀ ਕੁਝ ਰੱਖਿਆ ਜਾਂਦਾ, ਸਾਰਿਆਂ ਦੀ ਨਿਗਾਹਾਂ ਉਹਦੇ ਤੇ ਬਣੀਆਂ ਰਹਿਣਗੀਆਂ। ਪਿਛਲੇ ਸਮਿਆਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਹਿਮਾਚਲ ਦੇ ਵਿੱਚ ਗਏ ਪੰਜਾਬ ਦੇ ਨੌਜਵਾਨਾਂ ਦੇ ਮੋਟਰਸਾਈਕਲਾਂ ਦੇ ਉੱਪਰ ਭਿੰਡਰਾਂ ਵਾਲਿਆਂ ਦੇ ਜਿਹੜੇ ਪੋਸਟਰ ਲੱਗੇ ਹੋਏ ਸੀ ਉਸ ਨੂੰ ਹਿਮਾਚਲੀ ਲੋਕਾਂ ਦੇ ਵੱਲੋਂ ਲਾਹਿਆ ਗਿਆ, ਜਿਸ ਨੂੰ ਲੈ ਕੇ ਵਿਵਾਦ ਵੱਧ ਗਿਆ ਸੀ। ਵਿਵਾਦ ਇੰਨਾ ਵਧਿਆ ਕਿ ਪੰਜਾਬ ਦੇ ਖਰੜ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਹਿਮਾਚਲ ਦੀ ਇੱਕ ਬੱਸ ਦੇ ਉੱਤੇ ਪਥਰਾਅ ਕੀਤਾ ਗਿਆ, ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਬਹੁਤ ਸਾਰੀਆਂ ਸਵਾਰੀਆਂ ਉਹਦੇ ਵਿੱਚ ਬੈਠੀਆਂ ਸੀ ਔਰ ਜਿਸ ਦੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਉਹ ਨੌਜਵਾਨ ਜਿਹੜੇ ਸੀ ਉਹ ਉੱਥੋਂ ਭੱਜ ਗਏ ਸੀ ਔਰ ਮਾਮਲਾ ਬਹੁਤ ਜ਼ਿਆਦਾ ਭਖ ਗਿਆ ਸੀ। ਉਸ ਤੋਂ ਬਾਅਦ ਹਿਮਾਚਲ ਸਰਕਾਰ ਦੇ ਵੱਲੋਂ ਸਖਤ ਐਕਸ਼ਨ ਲਿਆ ਗਿਆ ਔਰ ਉਹਨਾਂ ਨੇ ਹੁਸ਼ਿਆਰਪੁਰ ਆਉਣ ਵਾਲੀਆਂ ਦਸ ਬੱਸਾਂ ਦੇ ਦਸ ਬੱਸਾਂ ਨੂੰ ਰੋਕ ਦਿੱਤਾ, ਦਸ ਰੂਟ ਬਦਲ ਦਿੱਤੇ ਔਰ ਛੇ ਬੱਸਾਂ ਦੇ ਰੂਟ ਚੱਲਦੇ ਰਹਿਣ ਦਿੱਤੇ, ਦਸ ਰੂਟ ਜਿਹੜੇ ਸੀ ਉਹ ਰੱਦ ਕਰ ਦਿੱਤੇ ਸੀ ਹਿਮਾਚਲ ਸਰਕਾਰ ਦੇ ਵੱਲੋਂ। ਉਹਨਾਂ ਨੇ ਸਖਤ ਐਕਸ਼ਨ ਲਿਆ ਕਿ ਅਸੀਂ ਸਾਨੂੰ ਡਰ ਹੈ ਕਿ ਸਾਡੀਆਂ ਬੱਸਾਂ ਦੇ ਨਾਲ ਹੋਰ ਵੀ ਤੋੜ ਭੰਨ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਹੋ ਸਕਦੀ ਹੈ। ਉਸ ਤੋਂ ਬਾਅਦ ਦੋਵੇਂ ਮੁੱਖ ਮੰਤਰੀਆਂ ਦੀ ਫੋਨ ਦੇ ਉੱਪਰ ਗੱਲਬਾਤ ਹੋਈ ਔਰ ਆਸ਼ਵਾਸਨ ਦਿੱਤਾ ਕਿ ਨਹੀਂ, ਆਪਾਂ ਮਾਹੌਲ ਜਿਹੜਾ ਉਹ ਵਿਗੜਨ ਨਹੀਂ ਦੇਣਾ। ਸੋ ਉਹ ਨੌਜਵਾਨ ਕਿਹੜੇ ਸੀ ਜਿਨ੍ਹਾਂ ਦੇ ਵੱਲੋਂ ਉਸ ਬੱਸ ਦੇ ਉੱਪਰ ਪਥਰਾਅ ਕੀਤਾ ਗਿਆ ਸੀ, ਉਸ ਨੂੰ ਲੈ ਕੇ ਚਿੰਤਾ ਜਿਹੜੀ ਹੈ ਉਹ ਲਗਾਤਾਰ ਵਧੀ ਹੋਈ ਸੀ। ਪਰ ਹੁਣ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਦੋਵੇਂ ਨੌਜਵਾਨ ਜਿਹੜੇ ਉਸ ਕਾਰ ਦੇ ਵਿੱਚ ਹਮਲਾ ਕਰਨ ਦੇ ਲਈ ਆਏ ਸੀ, ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਹਰਦੀਪ ਸਿੰਘ ਤੇ ਗਗਨਦੀਪ ਸਿੰਘ ਨਾਮ ਦੇ ਦੋ ਨੌਜਵਾਨ ਨੇ, ਖਰੜ ਦੇ ਰਹਿਣ ਵਾਲੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖ ਰਹੇ ਸੀ ਕਿ ਇਸ ਤਰੀਕੇ ਦਾ ਕਲੈਸ਼ ਚੱਲ ਰਿਹਾ ਔਰ ਉਸ ਤੋਂ ਬਾਅਦ ਅਸੀਂ ਇਹ ਪਲਾਨ ਬਣਾਇਆ ਕਿ ਅਸੀਂ ਕੋਈ ਵੀ ਜਿਹੜੀ ਖਰੜ ਦੀ ਬੱਸ ਆਏਗੀ, ਖਰੜ ਦੇ ਵਿੱਚ ਬੱਸ ਆਏਗੀ ਹਿਮਾਚਲ ਦੀ, ਅਸੀਂ ਉਹਦੇ ਉੱਪਰ ਇਸ ਤਰੀਕੇ ਦਾ ਪਥਰਾਵ ਕਰਾਂਗੇ। ਔਰ ਕਹਿੰਦੇ ਇਸ ਕਰਕੇ ਅਸੀਂ ਇਹਦੇ ਉੱਪਰ ਪਥਰਾਵ ਕੀਤਾ ਸੀ। ਔਰ ਤੁਸੀਂ ਬਹੁਤ ਸਾਰੀਆਂ ਐਸੀਆਂ ਤਸਵੀਰਾਂ ਵੀ ਦੇਖੀਆਂ ਸੀ ਜਿਹੜੀਆਂ ਬੱਸਾਂ ਹਿਮਾਚਲ ਦੇ ਵੱਲੋਂ ਆ ਰਹੀਆਂ ਸੀ ਜਾਂ ਹਿਮਾਚਲ ਜਾ ਰਹੀਆਂ ਸੀ ਪਿਛਲੇ ਸਮੇਂ ਦੇ ਵਿੱਚ, ਕੁਝ ਨੌਜਵਾਨਾਂ ਦੇ ਵੱਲੋਂ ਉਹਦੇ ਉੱਪਰ ਭਿੰਡਰਾਂ ਵਾਲਿਆਂ ਦੇ ਪੋਸਟਰ ਚਿਪਕਾਏ ਜਾ ਰਹੇ ਸੀ ਬੱਸਾਂ ਦੇ ਉੱਪਰ, ਜਿਸ ਨੂੰ ਲੈ ਕੇ ਹਿਮਾਚਲ ਸਰਕਾਰ ਨੇ ਵੀ ਖਦਸ਼ਾ ਜ਼ਾਹਰ ਕੀਤਾ ਸੀ। ਪਹਿਲਾਂ ਤਾਂ ਹੁਣ ਇਹ ਗੱਲ ਦੋਵੇਂ ਸੂਬਿਆਂ ਦੇ ਵਿੱਚ ਚੱਲ ਰਹੀ ਸੀ, ਪੰਜਾਬ ਔਰ ਹਿਮਾਚਲ ਦੇ ਵਿੱਚ, ਹੁਣ ਇਹਦੇ ਵਿੱਚ ਹਰਿਆਣੇ ਦੀ ਵੀ ਐਂਟਰੀ ਹੋ ਗਈ ਹੈ। ਦਰਅਸਲ ਅੱਜ ਹਰਿਆਣਾ ਦੇ ਵਿੱਚ ਪੀਆਰਟੀਸੀ ਦੀਆਂ ਬੱਸਾਂ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਹਰਿਆਣੇ ਦੇ ਵਿੱਚ ਗਈਆਂ ਹੋਈਆਂ ਸੀ, ਉੱਥੇ ਕੁਝ ਹਿੰਦੂ ਆਗੂਆਂ ਦੇ ਵੱਲੋਂ ਉਹਨਾਂ ਬੱਸਾਂ ਨੂੰ ਰੋਕ ਕੇ ਉਹਨਾਂ ਦੇ ਉੱਪਰ ਹਰਿਆਣਾ ਦੇ ਵਿੱਚ ਗਈਆਂ ਪੀਆਰਟੀਸੀ ਦੀਆਂ ਜਿਹੜੀਆਂ ਬੱਸਾਂ ਸੀ ਉਹਨਾਂ ਦੇ ਉੱਪਰ ਭਾਰਤ ਮਾਤਾ ਦੇ ਪੋਸਟਰ ਲਗਾ ਦਿੱਤੇ ਗਏ ਔਰ ਭਾਰਤ ਮਾਤਾ ਦੀ ਜੈ ਦੇ ਨਾਰੇ ਲਗਾਏ ਗਏ। ਸੋ ਇਹ ਮਾਮਲਾ ਕਿਤੇ ਨਾ ਕਿਤੇ ਥੰਮਦਾ ਹੋਇਆ ਨਜ਼ਰ ਨਹੀਂ ਆ ਰਿਹਾ। ਪਹਿਲਾਂ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦੇ ਨਾਲ ਹਿਮਾਚਲ ਦੇ ਵਿੱਚ ਜੋ ਕੁਝ ਹੋਇਆ, ਦੋ ਸੂਬੇ ਆਮੋ ਸਾਹਮਣੇ ਸੀ, ਹੁਣ ਤੀਸਰੇ ਸੂਬੇ ਦੀ ਵੀ ਵਿੱਚ ਐਂਟਰੀ ਹੋ ਗਈ ਹੈ। ਪਰ ਜਿਹੜਾ ਹਮਲਾ ਕੀਤਾ ਸੀ ਨੌਜਵਾਨਾਂ ਨੇ, ਉਹਨਾਂ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਮਾਮਲਾ ਹੋਰ ਭਖਦਾ ਹੈ ਜਾਂ ਫਿਰ ਸਰਕਾਰਾਂ ਇਹਨਾਂ ਦੇ ਵਿੱਚ ਠੱਲ ਪਾਉਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।